ਦੋਸਤੋ, ਕੀ ਤੁਹਾਡੇ ਨਾਲ ਕਦੇ ਇਦਾਂ ਹੋਇਆ ਕਿ ਚੰਗੀ ਭਲੀ ਚੱਲਦੀ ਜ਼ਿੰਦਗੀ ਇੱਕਦਮ ਡਾਵਾਂ-ਡੋਲ ਹੋ ਜਾਂਦੀ ਹੈ? ਸਭ ਕੁਝ ਜਿਵੇਂ ਹੱਥੋਂ ਜਾਂਦਾ ਲੱਗਦਾ ਹੈ। ਕਾਰਨ ਤਾਂ ਕਈ ਹੋ ਸਕਦੇ ਨੇ, ਪਰ ਇੱਕ ਕਾਰਨ ਜਿਸ ਦੀ ਸੰਭਾਵਨਾ ਸਭ ਤੋਂ ਵੱਧ ਹੋਵੇ, ਉਹ ਹੈ ਸਾਡਾ ਹੰਕਾਰ, ਸਾਡੀ ਆਕੜ, ਸਾਡਾ ਅਹੁਦਾ ਜਾਂ ਫਿਰ ਫੋਕੀ ਸ਼ੋਹਰਤ। ਜੀ ਹਾਂ ਦੋਸਤੋ, ਆਓ ਅੱਜ ਰਾਘਵ ਦੀ ਇਸ ਕਹਾਣੀ ਤੋਂ ਜਾਣੀਏ ਕਿ ਕਿਵੇਂ ਕਈ ਵਾਰ ਹੰਕਾਰ ਇੱਕ ਚੰਗੇ ਇਨਸਾਨ ਦੀ ਜ਼ਿੰਦਗੀ ਬਦਲ ਕੇ ਰੱਖ ਦਿੰਦਾ ਹੈ। ਸ਼ਹਿਰ ਦੇ ਕੋਨੇ ਵਿੱਚ ਇੱਕ ਪੁਰਾਣਾ ਮੁਹੱਲਾ ਸੀ। ਉੱਥੇ ਰਾਘਵ ਨਾਂ ਦਾ ਨੌਜਵਾਨ ਰਹਿੰਦਾ ਸੀ। ਉਹ ਹੁਸ਼ਿਆਰ ਤੇ ਮਿਹਨਤੀ ਸੀ, ਪਰ ਉਸ ਦੀ ਸਭ ਤੋਂ ਵੱਡੀ ਕਮਜ਼ੋਰੀ ਸੀ ਉਸ ਦਾ ਹੰਕਾਰ। ਹਰ ਜਿੱਤ ਦਾ ਸਿਹਰਾ ਤਾਂ ਉਹ ਆਪਣੇ ਸਿਰ ਬੰਨ੍ਹ ਲੈਂਦਾ, ਪਰ ਹਾਰ ਲਈ ਹਾਲਾਤਾਂ ਨੂੰ ਦੋਸ਼ ਦਿੰਦਾ। ਰਾਘਵ ਅਕਸਰ ਹੀ ਸੋਚਦਾ, ਮੈਂ ਹੀ ਸਭ ਕੁਝ ਹਾਂ, ਮੇਰੇ ਬਿਨਾਂ ਕੁਝ ਨਹੀਂ ਚੱਲ ਸਕਦਾ। ਤੇ ਅੱਗਿਓਂ ਜ਼ਿੰਦਗੀ ਨੇ ਵੀ ਉਸ ਦੀ ਇਸ ਸੋਚ ਨੂੰ ਪਰਖਣ ਤੇ ਸਬਕ ਸਿਖਾਉਣ ਲਈ ਜ਼ਿਆਦਾ ਸਮਾਂ ਨਹੀਂ ਲਾਇਆ। ਇੱਕ ਦਿਨ ਉਸ ਦੀ ਨੌਕਰੀ ਹੱਥੋਂ ਨਿਕਲ ਗਈ ਤੇ ਨਾਲੇ ਦੋਸਤ ਵੀ ਸਾਥ ਛੱਡ ਗਏ। ਜਿਹੜੇ ਲੋਕ ਪਹਿਲਾਂ ਆਲੇ-ਦੁਆਲੇ ਘੁੰਮਦੇ ਸਨ, ਉਹਨਾਂ ਵੀ ਆਪਣੇ ਮੂੰਹ ਵੱਟ ਲਏ। ਰਾਘਵ ਆਪਣੇ ਆਪ ਨਾਲ ਇਹ ਸਭ ਹੁੰਦਾ ਵੇਖ ਹੈਰਾਨ ਰਹਿ ਗਿਆ ਤੇ ਸੋਚੀਂ ਪੈ ਗਿਆ, ਮੈਂ ਤਾਂ ਠੀਕ ਸੀ, ਮੇਰੇ ਨਾਲ ਸਾਰੇ ਇਦਾਂ ਕਿਉਂ ਕਰ ਰਹੇ ਨੇ? ਪੱਕਾ ਗਲਤੀ ਸਾਰਿਆਂ ਦੀ ਹੋਣੀ, ਮੇਰਾ ਭਲਾ ਕੀ ਕਸੂਰ? ਪਰ ਅਸਲ ਵਿੱਚ ਅੰਦਰੋਂ ਉਹ ਪੂਰੀ ਤਰ੍ਹਾਂ ਟੁੱਟ ਚੁੱਕਾ ਸੀ। ਦੋਸਤੋ, ਕੀ ਤੁਸੀਂ ਕਦੇ ਇਦਾਂ ਮਹਿਸੂਸ ਕੀਤਾ ਕਿ ਜ਼ਿੰਦਗੀ ਅਜਿਹੀ ਬਣ ਜਾਵੇ ਕਿ ਜਦੋਂ ਆਪਣੇ ਆਪ ਨਾਲ ਗੱਲਾਂ ਸ਼ੁਰੂ ਹੋ ਜਾਣ ਤੇ ਆਵਾਜ਼ ਆਵੇ ਕਿ ਹੁਣ ਆਪਣੇ ਅੰਦਰ ਝਾਤ ਮਾਰਨਾ ਜ਼ਰੂਰੀ ਹੈ? ਹੁਣ ਰਾਘਵ ਨੂੰ ਵੀ ਅਜਿਹਾ ਅਹਿਸਾਸ ਹੋ ਰਿਹਾ ਸੀ। ਉਹ ਸੋਚਣ ਲੱਗਾ,
ਸ਼ਾਇਦ ਮੈਂ ਦੁਨਿਆਵੀ ਚੀਜ਼ਾਂ ਤਾਂ ਬਹੁਤ ਹਾਸਲ ਕਰ ਲਈਆਂ, ਪਰ ਸ਼ਾਇਦ ਇਨਸਾਨ ਚੰਗਾ ਨਹੀਂ ਬਣ ਪਾਇਆ।
ਅਗਲੀ ਸਵੇਰ ਪਾਰਕ ਵਿੱਚ ਬੈਠਾ ਰਾਘਵ ਇੱਕ ਬਜ਼ੁਰਗ ਮਾਲੀ ਨੂੰ ਵੇਖ ਰਿਹਾ ਸੀ ਜੋ ਪੌਦਿਆਂ ਨੂੰ ਪਾਣੀ ਪਾ ਰਿਹਾ ਸੀ। ਰਾਘਵ ਨੇ ਪੁੱਛਿਆ, ਇੰਨੀ ਮਿਹਨਤ ਕਰਦੇ ਹੋ, ਕੀ ਮਿਲਦਾ ਹੈ ਤੁਹਾਨੂੰ? ਬਜ਼ੁਰਗ ਮੁਸਕਰਾਇਆ ਤੇ ਬੋਲਿਆ, ਪੌਦੇ ਸਮੇਂ ਨਾਲ ਵਧਦੇ ਨੇ ਤੇ ਇਹ ਮੈਨੂੰ ਸਬਰ, ਸ਼ੁਕਰ ਤੇ ਕੁਦਰਤ ਦੇ ਹੋਰ ਕਈ ਪਾਠ ਪੜ੍ਹਾਉਂਦੇ ਨੇ। ਰਾਘਵ ਬੋਲਿਆ, ਕੀ ਤੁਹਾਨੂੰ ਸੱਚਮੁੱਚ ਇਦਾਂ ਲੱਗਦਾ ਹੈ ਕਿ ਇਹ ਪੌਦੇ ਸਾਨੂੰ ਕੁਝ ਸਿਖਾਉਂਦੇ ਨੇ ਜੋ ਸਾਡੀ ਜ਼ਿੰਦਗੀ ਬਦਲ ਸਕਦੇ ਨੇ? ਬਜ਼ੁਰਗ ਮਾਲੀ ਨੇ ਕਿਹਾ, ਕਿਉਂ ਨਹੀਂ? ਇਸ ਧਰਤੀ ਉੱਤੇ ਹਰ ਜ਼ਰੇ ਵਿੱਚੋਂ ਸਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਹੈ। ਇਹ ਸ਼ਬਦ ਰਾਘਵ ਦੇ ਦਿਲ ਵਿੱਚ ਉਤਰ ਗਏ। ਉਸ ਦਿਨ ਤੋਂ ਰਾਘਵ ਨੇ ਜ਼ਿੰਦਗੀ ਹੌਲੀ-ਹੌਲੀ ਬਦਲਣੀ ਸ਼ੁਰੂ ਕੀਤੀ। ਨਿੱਕੀਆਂ-ਨਿੱਕੀਆਂ ਚੀਜ਼ਾਂ ਉੱਤੇ ਧਿਆਨ ਕੇਂਦਰਿਤ ਕਰਨ ਲੱਗ ਪਿਆ, ਜਿਵੇਂ ਸਵੇਰ ਵੇਲੇ ਸੂਰਜ ਦੀ ਪਹਿਲੀ ਕਿਰਨ ਦਾ ਇੰਤਜ਼ਾਰ, ਬੱਚਿਆਂ ਦੀ ਮੁਸਕਰਾਹਟ, ਲੋਕਾਂ ਨਾਲ ਉੱਠਣਾ ਬੈਠਣਾ, ਬਾਹਰ ਦੀ ਬਜਾਏ ਘਰ ਦਾ ਖਾਣਾ ਤੇ ਮੋਬਾਈਲ ਦੀ ਵਰਤੋਂ ਹਿਸਾਬ ਨਾਲ ਕਰਨੀ। ਦੋਸਤੋ, ਰਾਘਵ ਨੇ ਤਾਂ ਇਹ ਸਿੱਖ ਲਿਆ ਕਿ ਸਫਲਤਾ ਇਕੱਲੇ ਨਹੀਂ ਮਿਲਦੀ। ਨਿਮਰਤਾ ਦਾ ਨਾਲ ਹੋਣਾ ਵੀ ਉਨਾ ਹੀ ਜ਼ਰੂਰੀ ਹੈ ਜੋ ਕਿ ਅਸਲ ਤਾਕਤ ਹੈ। ਸਮਾਂ ਬੀਤਿਆ। ਰਾਘਵ ਨੇ ਮੁੜ ਕੰਮ ਸ਼ੁਰੂ ਕੀਤਾ, ਪਰ ਇਸ ਵਾਰ ਪੂਰੀ ਸ਼ਿੱਦਤ ਤੇ ਸ਼ੁਕਰਾਨੇ ਨਾਲ। ਬਦਲੀ ਸੋਚ ਨੇ ਉਸ ਦੀ ਕਿਸਮਤ ਵੀ ਬਦਲ ਦਿੱਤੀ। ਲੋਕ ਕਹਿਣ ਲੱਗੇ, ਰਾਘਵ ਪਹਿਲਾਂ ਵਾਲਾ ਰਾਘਵ ਨਹੀਂ ਰਿਹਾ, ਇਹ ਇੱਕ ਬਿਹਤਰ ਇਨਸਾਨ ਬਣ ਗਿਆ ਹੈ।
ਵਾਕਈ ਜ਼ਿੰਦਗੀ ਤੋਂ ਵੱਡਾ ਸਿਖਾਉਣ ਵਾਲਾ ਕੋਈ ਨਹੀਂ, ਤੇ ਰਾਘਵ ਨੇ ਵੀ ਜ਼ਿੰਦਗੀ ਦੇ ਕੀਮਤੀ ਸਬਕ ਸਿੱਖੇ। ਹੰਕਾਰ ਇਨਸਾਨ ਨੂੰ ਇਕੱਲਾ ਕਰ ਦਿੰਦਾ ਹੈ। ਸੱਚਾ ਸੁੱਖ ਅੰਦਰੂਨੀ ਸ਼ਾਂਤੀ ਵਿੱਚ ਹੈ।
ਆਪਣੇ ਆਪ ਨੂੰ ਜਿੱਤਣਾ ਸਭ ਤੋਂ ਵੱਡੀ ਜਿੱਤ ਹੈ। ਨਿਮਰਤਾ ਇਨਸਾਨ ਦਾ ਕੱਦ ਸੱਚਮੁੱਚ ਉੱਚਾ ਕਰਦੀ ਹੈ। ਸ਼ੁਕਰਗੁਜ਼ਾਰੀ ਨਾਲ ਜ਼ਿੰਦਗੀ ਸੰਵਰ ਜਾਂਦੀ ਹੈ। ਅਸਲ ਤਾਕਤ ਆਪਣੇ ਆਪ ਉੱਤੇ ਕਾਬੂ ਪਾਉਣ ਵਿੱਚ ਹੈ। ਤਾਂ ਫਿਰ ਦੋਸਤੋ, ਤੁਸੀਂ ਕੀ ਸਿੱਖਿਆ ਇਸ ਕਹਾਣੀ ਤੋਂ? ਜੀ ਹਾਂ, ਹੰਕਾਰ ਨੂੰ ਛੱਡੋ, ਨਿਮਰਤਾ ਅਪਣਾਓ ਤੇ ਜੀਵਨ ਨੂੰ ਬਦਲੋ। ਜੇ ਤੁਹਾਡੇ ਕੋਲ ਵੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦਾ ਕੋਈ ਨੁਕਤਾ ਹੈ, ਤਾਂ Comment Box ਵਿੱਚ ਜ਼ਰੂਰ ਸਾਂਝਾ ਕਰੋ।